ਅਗਲੀ ਗੱਲ ਆ ਜਾਂਦੀ ਹੈ ਜੀ, ਆਪਣੇ ਕਪਲ ਜੀ ਨੇ ਕੀਤੀ ਕਿ ਸੰਤ ਸੀਚੇਵਾਲ। ਸੰਤ ਦਾ ਹੁਣ ਕਹਿਣਾ ਛੱਡ ਦਿਓ, ਮੂਹਰੇ ਸਰਕਾਰੀ ਲਾ ਦਿਓ, ਸਰਕਾਰੀ ਸੀਚੇਵਾਲ ਹੈ ਜੀ। ਹੁਣ ਉਹ ਮੁੱਦੇ ਨੂੰ ਹੋਰ ਹੀ ਪਾਸੇ ਲਈ ਜਾ ਰਹੇ ਆ। ਅਸੀਂ ਕਹਿੰਦੇ ਆ ਜਿਹੜੀਆਂ ਵੀ ਉੱਥੇ ਡਾਈਂਗ ਇੰਡਸਟਰੀਆਂ ਲੱਗੀਆਂ ਨੇ, ਉੱਥੇ ਇਲੈਕਟ੍ਰੋਪਲੇਟਿੰਗ ਦੀਆਂ ਕੋਈ ਇੰਡਸਟਰੀਆਂ ਲੱਗੀਆਂ ਨੇ, ਉਹ ਕੈਮੀਕਲ ਪਾ ਰਹੀਆਂ ਪਾਣੀ 'ਚ। ਅਸੀਂ ਜੈਸਲਮੇਰ ਤੋਂ ਲੈ ਕੇ ਗੰਗਾ ਨਗਰ, ਬੀਕਾਨੇਰ ਤੋਂ ਲੈ ਕੇ ਦੱਖਣੀ ਮਾਲਵਾ ਦੇ ਕੱਲੇ ਕੱਲੇ ਪਿੰਡਾਂ 'ਚ ਗਏ ਆ। 80-80% ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਸਾਲ-ਸਾਲ ਦੇ ਜਵਾਕ ਮੂੰਹ ਦੇ ਕੈਂਸਰ ਨਾਲ, ਹੱਡੀਆਂ ਦੇ ਰੋਗ ਨਾਲ ਵੀਲ ਚੇਅਰਾਂ ਤੇ ਪਏ ਆ, ਮਰ ਰਹੇ ਆ। ਕੁੱਖਾਂ 'ਚ ਲੋਕਾਂ ਦੇ ਬੱਚੇ ਮਰ ਰਹੇ ਆ ਉਹ ਕੈਮੀਕਲ ਦੇ ਨਾਲ। ਸੀਚੇਵਾਲ ਸਾਹਿਬ ਨੇ ਖੂਹ ਜਿਹਾ ਪੱਟ ਲਿਆ ਜੀ ਉੱਥੇ ਆ ਕੇ ਕਿ ਅਸੀਂ ਜੀ ਇੱਥੇ ਜਿਹੜਾ ਸੀਵਰੇਜ ਦਾ ਪਾਣੀ ਆਊਗਾ ਸਾਫ਼ ਕਰਾਂਗੇ ਜੀ। ਸੀਚੇਵਾਲ ਸਾਹਿਬ, ਤੁਸੀਂ ਬੇਈ ਨਦੀ ਵੀ ਸਾਫ਼ ਕੀਤੀ ਸੀ, ਕਿੰਨੀ ਕੁ ਸਾਫ਼ ਹੈ? ਕੀ ਉਹ ਨਾ ਪਾਣੀ ਜਾ ਕੇ ਉੱਥੋਂ ਇੱਕ ਵਾਰੀ ਭਗਵੰਤ ਮਾਨ ਨੂੰ ਵੀ ਪਿਆ ਸੀਗਾ ਪਾਣੀ ਉੱਥੋਂ, ਉਹ ਦੂਜੇ ਦਿਨ ਬਿਮਾਰ ਹੋ ਗਏ ਸੀਗੇ। ਸੋ ਇਹ ਡਰਾਮੇ ਕਰਨੇ ਛੱਡੋ। ਅਸੀਂ ਕਹਿੰਦੇ ਆ ਕੋਈ ਡੈਰੀ ਦਾ ਉੱਥੇ ਗੋਹਾ ਮੂਤ ਨਹੀਂ ਪੈਣਾ ਚਾਹੀਦਾ ਪਾਣੀ 'ਚ, ਕੋਈ ਸ਼ਹਿਰ ਦਾ ਸੀਵਰੇਜ ਨਹੀਂ ਪੈਣਾ ਚਾਹੀਦਾ, ਹਸਪਤਾਲਾਂ ਦੀ ਗੰਦਗੀ ਨਹੀਂ ਪੈਣੀ ਚਾਹੀਦੀ। ਤੇ ਤੁਸੀਂ ਫੈਕਟਰੀਆਂ ਵਾਲਿਆਂ ਨੂੰ ਬਚਾਉਣ ਦੀ ਖਾਤਰ ਉਧਰਲੇ ਪਾਸੇ ਧਿਆਨ ਲੋਕਾਂ ਦਾ ਮੋੜ ਰਹੇ ਹੋ। ਦੇਖੋ ਜੀ, ਡੈਰੀਆਂ ਦਾ ਗੋਹਾ ਪੈਂਦਾ, ਪਸ਼ੂਆਂ ਦਾ ਪਿਸ਼ਾਬ ਪੈਂਦਾ ਜੀ, ਗੋਹਾ ਪੈਂਦਾ, ਅਸੀਂ ਮੰਨਦੇ ਹਾਂ, ਉਹ ਵੀ ਪੈਣਾ ਬੰਦ ਕਰੋ। ਸ਼ਹਿਰ ਦਾ ਸੀਵਰੇਜ ਵੀ ਬੰਦ ਕਰੋ। ਕੈਮੀਕਲ ਪਾਣੀ ਚੋਂ ਕਿਵੇਂ ਕੱਢੋਗੇ?
ਆਰਡਰ ਹੋ ਚੁੱਕੇ ਹੋ।
ਆਰਡਰ ਐਨਜੀਟੀ ਦੇ, ਆਰਡਰ ਪੰਜਾਬ ਪੋਲਿਊਸ਼ਨ ਬੋਰਡ ਦੇ, ਆਰਡਰ ਨੈਸ਼ਨਲ ਪੋਲਿਊਸ਼ਨ ਬੋਰਡ ਦੇ ਹੋ ਚੁੱਕੇ ਨੇ, ਕੋਈ ਕਾਰਵਾਈ ਨਹੀਂ ਆਰਡਰਾਂ ਤੇ। ਸਾਡੇ ਨਾਲ 3 ਤਰੀਕ ਨੂੰ ਖੜ ਕੇ ਆਈਏਐਸ ਅਧਿਕਾਰੀ, ਸਰਕਾਰ ਦਾ ਨੁਮਾਇੰਦਾ ਇਹ ਕਹਿ ਕੇ ਜਾਂਦਾ ਹੈ ਕਿ ਹਫ਼ਤੇ 'ਚ ਬੰਦ ਕਰ ਦਿਆਂਗੇ। ਅੱਜ ਕਿੰਨਾ ਚਿਰ ਹੋ ਗਿਆ ਜੀ? 2 ਮਹੀਨੇ ਹੋ ਗਏ, ਸਾਹ ਮੁੱਕਰ ਗਏ। ਜਿਵੇਂ ਬਾਈ ਅਮਿਤੋਜ ਨੇ ਕਿਹਾ ਕਿ ਯਾਰ ਜੇ ਅਸੀਂ ਬੰਨ ਵੀ ਲਾ ਦਈਏ ਤਾਂ ਕੱਲ ਨੂੰ ਖੋਲ ਦੇਣਗੇ। ਨਾਲੇ ਇੱਕ ਬੰਨ ਦੀ ਗੱਲ ਨਹੀਂ, ਇਕੱਲੇ ਸਤਲੁਜ ਦੀ ਗੱਲ ਨਹੀਂ, ਰਾਵੀ ਬਿਆਸ ਦੀ ਗੱਲ ਵੀ ਹੈ। ਰਾਵੀ ਬਿਆਸ 'ਚ ਵੀ ਇਹੀ ਗੰਦ ਪਾਇਆ ਜਾ ਰਿਹਾ। ਅੱਛਾ, ਅੱਗੇ ਚੱਲੋ, ਕਿੰਨੀਆਂ ਪੰਜਾਬ 'ਚ ਫੈਕਟਰੀਆਂ ਜਿਹੜੀਆਂ ਬੋਰ ਕਰਕੇ ਧਰਤੀ ਹੇਠਾਂ ਜ਼ਹਿਰ ਪਾਈ ਜਾ ਰਹੇ ਨੇ। ਪੰਜਾਬ ਸਣੇ 440 ਜ਼ਿਲ੍ਹੇ ਪੂਰੇ ਭਾਰਤ ਦੇ ਜਿਹੜੇ ਪਾਣੀ ਯੂਰੇਨੀਅਮ ਆਇਆ, ਪਰਸੋਂ ਚੌਥੇ ਦੀ ਖਬਰ ਹੈ। ਅਸੀਂ ਬਚਾਂਗੇ ਕਿਵੇਂ? ਅੱਛਾ, ਰਹਿੰਦੀ ਖੁੰਦੀ ਦੱਖਣਾ ਪੰਜਾਬ ਦੀ ਪੱਟੀ ਜਾਂਦੇ ਆ। ਮੇਰੇ ਨਾਲ ਗੌਰਵ ਰਾਣਾ ਜੀ ਬੈਠੇ ਆ, ਇਹ ਰੋਪੜ ਤੋਂ ਨੇ, ਆਪਣੇ ਬੈਂਸਾ ਬੈਠੇ ਆ, ਇਹ ਲੜਾਈ ਲੜ ਰਹੇ ਨੇ ਉੱਥੇ। ਅਸੀਂ ਉਧਰ ਵੀ ਲੜੇ ਆ, ਇੱਧਰ ਲੜ ਰਹੇ ਆ। ਰੋਪੜ ਤੋਂ ਜਿਹੜੀ ਆਪਣੀ ਸਰਹੰਦ ਨਹਿਰ ਹੈ, ਉਹਨੂੰ ਪੱਕੀ ਕਰਨ ਲੱਗ ਗਏ, ਕੰਕਰੀਟ ਪਾ ਕੇ, ਲਿਫਾਫਾ ਪਾ ਕੇ, ਮੋਮੀ ਕਾਜ ਸ਼ੀਟ ਪਾ ਕੇ। ਇਹਨਾਂ ਨੇ ਜਾ ਕੇ ਲੜਾਈ ਲੜੀ, ਹੁਣ ਇੱਕ ਵਾਰੀ ਰੁਕਿਆ ਕੰਮ। ਪੰਜਾਬ ਦੀਆਂ ਸਾਰੀਆਂ ਨਹਿਰਾਂ, ਪੰਜਾਬ ਦੇ ਸਾਰੇ ਸੂਏ ਕੱਸੀਆਂ ਪੱਕੇ ਕੀਤੇ ਜਾ ਰਹੇ ਆ ਕੰਕਰੀਟ ਪਾ ਕੇ, ਲਿਫਾਫਾ ਪਾ ਕੇ। ਕੀ ਇਹ ਖਤਰਨਾਕ ਨਹੀਂ? ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ, ਆਲੇ ਦੁਆਲੇ ਖੜੇ ਦਰਖਤਾਂ ਨੇ ਸੁੱਕ ਜਾਣਾ। ਜਿਹੜਾ ਪਾਣੀ ਜੀਰ ਕੇ, ਸਿਮ ਕੇ, ਰੀਚਾਰਜ ਹੋ ਕੇ ਦੂਰ ਧਰਤੀ ਤੱਕ ਜਾਂਦਾ, ਕਿਲੋਮੀਟਰਾਂ ਤੱਕ, ਉਹ ਖਤਮ ਹੋ ਜਾਣਾ, ਪਾਣੀ ਦਾ ਪੱਧਰ ਥੱਲੇ ਚਲਿਆ ਜਾਣਾ। ਨਵਾਂ ਹੀ ਕੰਮ ਵਿੱਢ ਲਿਆ, ਕਹਿੰਦੇ ਟੇਲ ਤੇ ਪਾਣੀ ਪਹੁੰਚਾਉਣਾ, ਟੇਲਾਂ ਤੇ ਪਾਣੀ ਐ ਜਾਊ। ਪਾਣੀ ਪਿੱਛੇ ਘਟਿਆ ਪਿਆ, ਪਾਣੀ ਦਾ ਖੋਹ ਕੇ ਦੇਤਾ ਦੂਜੇ ਸੂਬਿਆਂ ਨੂੰ ਪੰਜਾਬ ਦਾ। ਤੇ ਥੱਲੇ ਸਾਨੂੰ ਲੱਗਦਾ ਵੀ ਆਹ ਚੱਕੋ, ਤੁਹਾਡੀਆਂ ਮੋਟਰਾਂ ਦੇ ਬਿੱਲ ਮਾਫ ਹੈ, ਤੁਸੀਂ ਮੁਕਾਓ ਥੱਲੋਂ ਪਾਣੀ। ਅਸੀਂ ਥੱਲੋਂ ਕੱਢਣਾ ਸ਼ੁਰੂ ਕਰਤਾ। ਸਾਡੇ ਕੋਲ ਡੈਡਲਾਈਨ ਆ ਪੰਜਾਬ ਕੋਲੇ 2039 ਦੀ, ਕਿ 2039 ਤੱਕ ਜਾਂਦਿਆਂ ਜਾਂਦਿਆਂ ਪੰਜਾਬ ਨੇ ਬੰਜਰ ਬਣ ਜਾਣਾ।
ਕੌਣ ਸੋਚ ਰਿਹਾ ਇਹ ਗੱਲਾਂ? ਕੀ ਪਾਣੀ ਇਕੱਲੇ ਸਿੱਖਾਂ ਨੇ ਪੀਣਾ? ਹਿੰਦੂ ਨਹੀਂ ਪੀਂਦਾ, ਮੁਸਲਮਾਨ ਨਹੀਂ ਪੀਂਦਾ? ਪੰਜਾਬ ਦਾ ਪਾਣੀ ਸਭ ਦਾ ਸਾਂਝਾ ਮਸਲਾ ਹੈ। ਆ ਹਿੰਦੂ ਭਰਾ ਨੇ ਗੌਰਵ ਰਾਣਾ ਜੀ, ਇਹ ਲੜਾਈ ਲੜ ਰਹੇ ਨੇ। ਆ ਸਾਡੇ ਨਾਲ ਆ ਵੀ ਜੈਂਟਲਮੈਨ ਆ ਅਰੋੜਾ ਜੀ, ਹਿੰਦੂ ਨੇ, ਇਹ ਲੜਾਈ ਲੜ ਰਹੇ ਨੇ। ਧੰਨਵਾਦ ਆ। ਇਹ ਪਹਿਲੀ ਵਾਰ ਹੋਇਆ ਹੋਣਾ ਸਾਨੂੰ ਕਹਿੰਦਾ ਜੀ ਇਹ ਫਲਾਨੇ ਆ ਜੀ, ਇਹ ਢਿਮਕੇ ਆ ਜੀ, ਇਹ ਵੰਡਦੇ ਆ, ਦੇਸ਼ ਤੋੜਦੇ ਆ। ਆ ਹਿੰਦੂ ਭਰਾਵਾਂ ਨੂੰ ਵੀ ਹੁਣ ਐਂ ਕਹਿ ਦਿਓ। ਕੱਲ ਅਸ਼ਵਨ ਦਾ ਬਿਆਨ ਸੀਗਾ, ਸੁਣਿਆ ਹੋਣਾ ਕ੍ਰਿਕਟ ਵਾਲੇ ਦਾ, ਕਿ ਹਿੰਦੀ ਸਾਡੀ ਰਾਸ਼ਟਰੀ ਭਾਸ਼ਾ ਨਹੀਂ ਹੈਗੀ। ਮੇਰੇ ਵਰਗੇ ਨੇ ਬੋਲਿਆ ਹੁੰਦਾ, ਉਹਦੀ ਕਹਿੰਦੇ ਤਾਂ ਉਗਰਵਾਦੀ ਆ, ਦੇਸ਼ ਤੋੜਦਾ, ਦੇਸ਼ ਧਰੋਹੀ ਹੈ। ਆਹ ਫਰਕ ਹੈ। ਹਰ ਬੰਦੇ ਨੂੰ ਆਪਣੀ, ਹਰ ਕੌਮ ਨੂੰ ਬੋਲੀ ਪਿਆਰੀ ਹੋਣੀ ਚਾਹੀਦੀ। ਅਸੀਂ ਕਿਸੇ ਬੋਲੀ ਨਾਲ ਕੋਈ ਨਫ਼ਰਤ ਨਹੀਂ ਕਰਦੇ। ਹਿੰਦੀ ਵੀ ਸਾਨੂੰ ਉਨੀ ਹੋਈ ਆ ਜਿੰਨੀ ਸਾਡੀ, ਪਰ ਸਭ ਤੋਂ ਪਹਿਲਾਂ ਸਾਡੀ ਮਾਂ ਬੋਲੀ ਪੰਜਾਬੀ ਨੂੰ ਜੋ ਮਾਰਿਆ। ਆ ਚੰਡੀਗੜ੍ਹ 'ਚ ਆਪਾਂ ਬੈਠੇ ਆ, ਆ ਪ੍ਰੈਸ ਕਲੱਬ 'ਚ ਆਪਾਂ ਬੈਠੇ ਆ, ਪੰਜਾਬੀ ਦਿਖਦੀ ਹੈ ਕਿਤੇ? ਦਫ਼ਤਰਾਂ 'ਚ, ਬੋਰਡਾਂ ਤੇ, ਸੜਕਾਂ ਤੇ ਕਿੱਥੇ ਦਿਖਦੀ ਹੈ? ਖਤਮ ਹੀ ਕਰਤੀ। ਉਹਦਾ ਚੰਡੀਗੜ੍ਹ ਖੋਜ ਲੈ ਕੇ ਚੱਲੇ। ਸੋ ਇਸ ਕਰਕੇ ਇਹ ਭਰਾਵੋ, ਅਸੀਂ ਆਪਣਾ ਦਰਦ ਬਿਆਨ ਕੀਤਾ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਕਿ ਅਸੀਂ ਆਹ ਏਜੰਡਾ ਲੈ ਕੇ ਆਏ ਆ। ਪਰ ਅੱਜ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਸੈਂਟਰ ਦਾ ਹੱਥ ਠੋਕਾ ਬਣ ਚੁੱਕਿਆ। ਉਹ ਜਿਹੜੀਆਂ ਵੀ ਨੀਤੀਆਂ ਪਾਲਿਸੀਆਂ, ਚਾਹੇ ਐਜੂਕੇਸ਼ਨ ਪਾਲਿਸੀ ਆ, ਚਾਹੇ ਕੋਈ ਆ ਨਵਾਂ ਖੇਤੀ ਨੀਤੀ ਦਾ ਖਰੜਾ ਲੈ ਕੇ ਆਏ ਆ, ਜਿਹੜੀ ਮਰਜ਼ੀ ਪਾਲਿਸੀ ਉਹ ਇਹਦੇ ਰਾਹੀਂ ਲਾਗੂ ਕਰਾਈ ਜਾਂਦੇ ਆ। ਉਹਨਾਂ ਨੂੰ ਲੋੜ ਹੀ ਨਹੀਂ ਬੀਜੇਪੀ ਨੂੰ ਵੀ ਸਰਕਾਰ ਬਣਾਉਣ ਦੀ ਪੰਜਾਬ 'ਚ। ਉਹ ਕਹਿੰਦੇ ਇਹੀ ਲੋਟ ਆਇਆ, ਐਵੇਂ ਥੋੜੀ ਬੀਜੇਪੀ ਦੀ ਬੀ ਟੀਮ ਕਿਹਾ ਗਿਆ ਇਹਨੂੰ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ, ਭਰਾਵੋ ਉੱਠ ਖੜੋ। ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ, ਰੱਬ ਦਾ ਵਾਸਤਾ, ਆਪਣੀਆਂ ਜ਼ਮੀਨਾਂ ਨਾ ਵੇਚੋ। ਇਹ ਕਿਸੇ ਕੀਮਤ ਤੇ ਨਹੀਂ ਮਿਲਣੀਆਂ। ਆ 4-5 ਸਾਲ ਖੜ ਜਾਓ, ਮੈਂ ਕਹਿੰਦਾ ਕਿਸੇ ਵੀ ਭਾਅ ਪੰਜਾਬ ਦੇ ਵਿੱਚ ਜ਼ਮੀਨ ਨਹੀਂ ਮਿਲਣੀ। ਸਾਰੀ ਸਾਡੀ ਜ਼ਮੀਨ ਆ। ਮੋਹਾਲੀ ਕਿੱਥੋਂ ਤੱਕ ਵੱਧ ਗਏ ਕਲੋਨੀਆਂ, ਆ ਵੇਚ ਵਿੱਚ ਕਲੋਨੀਆਂ। ਇੱਥੇ ਲੋਕ ਜਿਹੜੇ ਬੰਦਿਆਂ ਨੇ ਇੱਥੇ 15 15 20 20 ਕਰੋੜ ਦੇ ਕਿੱਲੇ ਵੇਚੇ ਆ, ਅੱਜ ਆਪਣੀਆਂ ਜ਼ਮੀਨਾਂ ਦੇ ਉੱਤੇ ਬਣੇ ਹੋਏ ਮੌਲਾਂ ਤੇ ਬਣੀਆਂ ਹੋਈਆਂ ਦੁਕਾਨਾਂ ਦੇ ਕੀ ਕਰਦੇ ਆ? ਚੌਕੀਦਾਰਾ। ਪੈਸਾ ਪੂਸਾ ਨਹੀਂ ਖੜਦਾ ਹੁੰਦਾ, ਨਾ ਪੈਸੇ ਦੀ ਕੀਮਤ ਰਹਿਣੀ ਆ, ਪੈਸੇ ਦੀ ਕੀਮਤ ਨੂੰ ਥੱਲੇ ਜਾਣੀ ਆ। ਦੋ ਚੀਜ਼ਾਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਜ਼ਮੀਨ ਤੇ ਸੋਨਾ ਆਪਣਾ ਸਾਂਭ ਕੇ ਰੱਖ ਲਓ, ਤੁਸੀਂ ਦੁਨੀਆ ਤੇ ਰਾਜ ਕਰੋਗੇ, ਤੁਹਾਡੇ ਕੋਲ ਦੁਨੀਆ ਦੀ ਸਭ ਤੋਂ ਜ਼ਰਖੇਜ਼ ਧਰਤੀ ਆ। ਸੋ ਇਸ ਲਈ ਇਹ ਸਾਡੀਆਂ ਬੇਨਤੀਆਂ ਅਪੀਲਾਂ ਤੁਹਾਡੇ ਰਾਹੀਂ ਅਸੀਂ ਰੱਖੀਆਂ ਤੇ ਦੁਨੀਆ ਨੂੰ, ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ ਵੱਧ ਤੋਂ ਵੱਧ ਇਹਨਾਂ ਗੱਲਾਂ ਤੇ ਅਮਲ ਕਰੋ। ਤੇ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ ਜੇ ਤੂੰ ਭਰਾਵਾ ਮਾੜਾ ਮੋਟਾ ਵੀ ਤੇਰੇ 'ਚ ਹਲੇ ਕੋਈ ਕਣਕੰਡਾ ਹੈਗਾ, ਵੈਸੇ ਤਾਂ ਕੋਈ ਡਰਾਮੇ ਆ, ਕਹਾਣੀਆਂ, ਚੁਟਕਲੇ ਜਿੰਨੇ ਮਰਜ਼ੀ ਸੁਣ ਲਓ ਤੇਥੋਂ, ਉਹ ਸੁਣਾ ਕੇ ਗਾਹਾਂ ਟੱਪ ਜਾਂਦਾ। ਅਸਲ ਦੇ ਵਿੱਚ ਪੰਜਾਬ ਦੇ ਮੁੱਦੇ ਦੀ ਗੱਲ ਹੀ ਕਰਨ ਵਾਲਾ ਬੰਦਾ ਇਹੀ ਦੁਖਾਂਤ ਆ ਪੰਜਾਬ ਦਾ। ਅਸੀਂ ਸਾਊਥ ਤੋਂ ਕਿਉਂ ਨਹੀਂ ਸਿੱਖਦੇ ਜੀ? ਅਸੀਂ ਬੰਗਾਲ ਤੋਂ ਕਿਉਂ ਨਹੀਂ ਸਿੱਖਦੇ? ਅਗਲੇ ਆਪਦੇ ਹੱਕਾਂ ਲਈ, ਆਪਦੇ ਹਿੱਤਾਂ ਲਈ ਹੱਕ ਡਾਹ ਖੜਦੇ ਆ। ਮਜਾਲ ਹੈ ਕਿਸੇ ਦੀ ਕੋਈ ਜਾ ਕੇ ਇੱਥੋਂ ਐ ਧੌਣ ਜਮਾ ਦੇ ਦੱਖਣੀਆਂ ਤੇ ਤੇ ਬੰਗਾਲੀਆਂ ਤੇ। ਸਾਡੇ ਯਾਰ ਜੋ ਮਰਜ਼ੀ ਚੱਕੀ ਤੁਰੇ ਆਉਂਦੇ ਕੰਮ ਯਾਰ, ਕੋਈ ਪੁੱਛਦੇ ਹੀ ਨਹੀਂ ਯਾਰ, ਸਾਰੇ ਚੁੱਪ ਨੇ, ਘੁੰਗਣੀਆਂ ਪਾਈ ਬੈਠੇ ਆ। ਸੋ ਇਸ ਕਰਕੇ ਬੇਨਤੀ ਹੈ ਕਿ ਇਸ ਗੱਲ ਤੇ ਅਮਲ ਕਰਿਓ। ਸੋਨੂੰ ਭਰਾਵਾ ਬੇਨਤੀ ਹੈ ਪੱਤਰਕਾਰਾਂ ਨੂੰ, ਸੋਨੂੰ ਵੀ ਸਾਨੂੰ ਪਤਾ ਬਹੁਤ ਦੱਬਿਆ ਦੁੱਬਿਆ ਜਾਂਦਾ, ਬਹੁਤ ਤੁਹਾਡਾ ਗਲ ਘੁੱਟਿਆ ਜਾਂਦਾ, ਬਹੁਤ ਬਾਹਾਂ ਮਰੋੜੀਆਂ ਜਾਂਦੀਆਂ, ਬਹੁਤ ਤੁਹਾਨੂੰ ਫੋਨ ਆ ਜਾਂਦੇ ਆ, ਬਹੁਤ ਤੁਹਾਨੂੰ ਆ ਗਏ ਹੁਣ ਜਿਹੜੇ ਆਏ ਨਹੀਂ ਸੱਜਣ ਵੀ ਉੱਥੇ ਨਹੀਂ ਜਾਣਾ, ਸਾਡੇ ਖਿਲਾਫ ਹੀ ਪਤਾ ਨਹੀਂ ਕੀ ਬੋਲਣਗੇ। ਤੁਹਾਨੂੰ ਬੇਨਤੀ ਆ, ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਲੋਕਾਂ ਦੀਆਂ ਅੱਖਾਂ ਖੋਲ੍ਹਣੀਆਂ ਹੁੰਦੀਆਂ ਨੇ ਤੇ ਲੋਕਾਂ ਨੂੰ ਚਾਨਣ ਕਰਨਾ ਹੁੰਦਾ ਜੋ ਸਰਕਾਰ ਦੀਆਂ ਮਾਰੂ ਨੀਤੀਆਂ ਨੇ ਉਹਦੇ ਖਿਲਾਫ ਪੰਜਾਬ ਲਈ। ਸੋ ਇਹ ਸਾਡੀਆਂ ਬੇਨਤੀਆਂ।
ਇੱਕ।